ਸਤਿ ਸ੍ਰੀ ਅਕਾਲ ਜੀ। ਇਹ ਜਾਨਵਰ ਦੇ ਤੁਸੀਂ ਦੇ ਮੱਝ ਦੇ ਦੇਖ ਰਹੇ ਹੋ ਤੁਸੀਂ, ਦੇਖੋ ਇਹ ਸਵੈਲਿੰਗ ਆਈ ਹੋਈ ਹੈ, ਇਹ ਸਵੈਲਿੰਗ ਹੈ, ਇੱਥੇ ਵੀ ਸਵੈਲਿੰਗ ਹੈ। ਤਾਂ ਇਹ ਜਾਨਵਰ ਨੇ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਚਰਨਾ ਪੀਣਾ ਬੰਦ ਕਰਤਾ, ਥੋੜਾ ਮੋਟਾ ਪਾਣੀ ਪੀਂਦੀ ਹੈ, ਲੇਕਿਨ ਇਸ ਜਾਨਵਰ ਦਾ ਦੇਖਣ 'ਚ ਇਸ ਜਾਨਵਰ ਨੂੰ ਇਹ ਲੱਗ ਰਿਹਾ ਹੈ ਕਿ ਇਹ ਐਫ ਬੀ ਐਸ, ਜਿਹਨੂੰ ਫੋਰਨ ਬਾਡੀ ਸਿੰਡਰੋਮ ਕਹਿ ਦਿੰਦੇ ਆ ਜਾਂ ਫੋਰਨ ਬਾਡੀ ਕੇਸ ਵੀ ਆਪਾਂ ਕਹਿ ਦਿੰਦੇ ਆ। ਇਹ ਕੋਈ ਜਾਨਵਰ ਕਿਸੇ ਹਿਸਾਬ ਨਾਲ ਕਿਸੇ ਵੀ ਕਾਰਨ ਇਹਦੇ ਪੇਟ ਦੇ ਅੰਦਰ ਕੋਈ ਲੋਹ ਵਾਲੀ ਚੀਜ਼ ਚਲੀ ਗਈ, ਜੋ ਕਿ ਇਸ ਦੇ ਅੰਦਰ ਇਨਫੈਕਸ਼ਨ ਹੁਣ ਵੱਧ ਰਹੀ ਹੈ। ਤਾਂ ਇਸ ਦਾ ਜਿਹੜਾ ਇਹਦੇ ਵਿੱਚ ਲੱਛਣ ਕੀ ਆਉਂਦੇ ਆ? ਜਾਨਵਰ ਕਈ ਦਿਨ ਪਹਿਲਾਂ ਜਾਨਵਰ ਪੱਠੇ ਘਟਾ ਦਿੰਦਾ ਹੈ, ਧੀਰੇ ਧੀਰੇ ਚਰਨਾ ਬੰਦ ਕਰ ਦਿੰਦਾ। ਅਗਰ ਕੁਝ ਖਾਂਦਾ ਹੈ ਜਾਂ ਪਾਣੀ ਪੀਂਦਾ ਹੈ ਤਾਂ ਉਸ ਨੂੰ ਥੋੜਾ ਜਿਹਾ ਆਫਰੇ ਦੇ ਤੌਰ ਤੇ ਆ ਜਾਂਦਾ ਹੈ। ਤਾਂ ਜਾਨਵਰ ਧੀਰੇ ਧੀਰੇ ਕਮਜ਼ੋਰ ਹੋ ਕੇ ਆਖਰਕਾਰ ਜਾਨਵਰ ਖੜਾ ਖੜਾ ਡਿੱਗ ਕੇ ਉਹਦੀ ਮੌਤ ਹੋ ਜਾਂਦੀ ਹੈ। ਤਾਂ ਇਸ ਦਾ ਜਿਹੜਾ ਜਾਨਵਰ ਦਾ ਕੋਈ ਟ੍ਰੀਟਮੈਂਟ ਨਾਮੁਮਕਿਨ ਹੀ ਤੁਸੀਂ ਮੰਨੋ, ਨਹੀਂ ਹੁੰਦਾ ਕੋਈ, ਲੇਕਿਨ ਆਪਰੇਸ਼ਨ ਦੇ ਕਾਰਨ ਅਗਰ ਜੇ ਕੁਝ ਹੋ ਸਕਦਾ ਹੈ, ਲੇਕਿਨ ਇਹਨਾਂ ਤੋਂ ਕੋਈ ਕਰਵਾ ਨਹੀਂ ਰਿਹਾ। ਤਾਂ ਦੇਖੋ ਇਹ ਜਾਨਵਰ ਇਹ ਕਿ ਫੋਰਨ ਬਾਡੀ ਕੇਸ ਹੈ। ਤਾਂ ਇਸ ਦੇ ਤੁਹਾਨੂੰ ਲੱਛਣ ਅਸੀਂ ਦੱਸਤੇ। ਇਹਦੇ ਵਿੱਚ ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਤੇ ਸ਼ੇਅਰ ਕਰ ਦਿਓ।